ਚਾਰ ਦਿਨ ਤੇਰੀ ਜ਼ਿੰਦਗੀ ਅਸੀਂ ਰੱਬ ਨੂੰ ਉਧਾਰੀ ਦੇਤੀ ਦੁਬਾਰਾ ਸਾਡੇ ਘਰ ਮੁੜ ਕੇ ਜਨਮ ਲੈ ਲਈ
ਕੇ ਮੂਹਰੇ ਖੜੀ ਹੋਈ ਨੇ। ਹਾਂ ਜੀ। ਜੇ ਉੱਥੇ ਹੁਣ ਸ਼ਿਕਵੇ ਕਰੀ ਜਾਈਏ ਸ਼ਿਕਾਇਤਾਂ ਰੱਬ ਨਾਲ ਕਰੀ ਜਾਂਦੀ ਕਿਸਮਤ ਨਾਲ ਕਰੀ ਜਾਈਏ ਫੇਰ ਮਾੜੀ ਗੱਲ ਆ ਹੈਨਾ?
ਹਾਂ ਵੀ ਰੱਬ ਨੇ ਕਰਤੀ ਉਹ ਰੱਬ ਉਦੋਂ ਵੀ ਕਰਦਾ ਜਦ ਆਪਣੇ ਘਰ ਖੁਸ਼ੀ ਲਿਆਉਂਦਾ ਹੈ।
ਹਾਂ ਜੀ ਹਾਂ ਹੁੰਦੀ ਆ ਇਹ ਕਿਵੇਂ ਨਾ ਹੋਵੇ ਫਿਰ
ਮੈਂ ਕਹਣਾ ਜਿਹੜੀ ਅੱਜ ਤੋਂ 10 ਸਾਲ ਪਹਿਲਾਂ ਬੱਕਰੀ ਦੀ ਨਾਨੀ ਕਢਾਨੀ ਕੋਈ ਪਿਛਲੀ ਸੀ ਵੀ ਉਹ ਵੀ ਸਾਡੇ ਘਰੇ ਦੁਬਾਰੇ ਉਹ ਜੰਮ ਪੈਂਦੀਆਂ ਨੇ। ਦੋ ਚਾਰ ਪੀੜ੍ਹੀਆਂ ਬਾਅਦ ਦੁਬਾਰੇ ਆਏ
ਉਹ ਦੁਬਾਰੇ ਸਾਡੇ ਘਰੇ ਜੰਮਦੀਆਂ ਨੇ
ਪਿੱਛੇ ਦਾ ਜੰਮਦੀਆਂ ਨੇ ਪਿੱਛੇ ਦੀ ਸੁਣਦੀਆਂ
ਨੇ।
ਉਹ ਗੱਲਾਂ ਮੈਂ ਵੀ ਦੱਸਦਾ ਉਹਨਾਂ ਵੀ ਜੰਮਦੀਆਂ ਨੇ
ਹਾਂ ਜੀ
ਜੰਮਦੀਆਂ ਨੇ ਜੀ ਜੰਮਦੀਆਂ ਨੇ ਕੋਈ ਝੂਠ ਹਾਂ
ਹਾਂਜੀ ਸਾਡੇ ਘਰੇ ਦੁਬਾਰੇ ਆ ਜਾਣਗੀਆਂ ਅਸੀਂ ਰੱਬ ਦਾ ਸ਼ੁਕਰਾਨਾ ਕਰੋ ਵੀ ਇਹ ਰੱਬਾ ਇਹ ਅੱਲਾ ਮੀਆਂ ਸਾਨੂੰ ਦੁਬਾਰਾ
ਹਾਂ ਜੀ।
ਹਾਂ
ਖੁਦਾ ਸਭ ਕੁਝ ਤੇ ਹੋਇਆ ਨਹੀਂ ਕਰਦੇ ਰੱਬ ਤੈਨੂੰ ਹੋਰ ਦੇ ਦੂ ਰੱਬ ਤੈਨੂੰ
ਬਸ
ਹਾਂ ਸਹੀ।
ਚੈਂਪੀਅਨ ਬੱਕਰਾ ਹੋਰ ਦੇ ਦੂ
ਬਸ ਬਸ ਦਿਲ ਨਾ ਛੱਟੋ ਦਿਲ ਨਾ ਛੱਟੋ
ਅਸੀਂ ਤਾਂ ਦੇਖਿਆ ਅਸੀਂ ਬਜ਼ੁਰਗਾਂ ਤੋਂ ਸਿੱਖਿਆ ਅਸੀਂ ਦੇਖਿਆ ਜਦੋਂ ਬੱਕਰਾ ਬੱਕਰਾ ਬੱਕਰੀ ਕੋਈ ਪੂਰੀ ਹੁੰਦੀ ਅਸੀਂ ਇੱਜ਼ਤ ਕਰਦੇ ਹਾਂ ਕਈ ਵਾਰ ਦਫਨਾਉਣੇ ਆ ਮੋਸਟਲੀ ਅਸੀਂ ਦਫਨਾਉਣੇ ਆ ਉਹਨੂੰ ਕਹਿੰਦੇ ਕੋਈ ਨਹੀਂ ਭਾਈ ਜਾ ਪਰ ਮੁੜ ਕੇ ਆ ਜੀ।
ਹਾਂ ਵੀ ਤੂੰ ਜਾ। ਹਾਂ। ਹਾਂ ਪਰ ਮੁੜ ਕੇ ਆਈ ਹਾਂ ਹਾਂਜੀ
ਆ ਵੀ ਜਾਂਦੀ ਹੈ ਮੁੜ ਕੇ। ਰਵਾਇਤ ਹੈ। ਜਦੋਂ ਕੋਈ ਬੱਕਰੀ ਪੂਰੀ ਹੁੰਦੀ ਜਾਂ ਕੋਈ ਮੇਮਣਾ ਪੂਰਾ ਹੁੰਦਾ ਅਸੀਂ ਉੱਥੇ ਦਿਲ ਨਹੀਂ ਟਲਾਉਂਦੇ ਅਸੀਂ ਰੱਬ ਦਾ ਸ਼ੁਕਰਾਨਾ ਕਰਕੇ ਨਾ ਉਹਨੂੰ ਪਸ਼ੂ ਨੂੰ ਇਹ ਗੱਲ ਕਹਿੰਦੇ ਹਾਂ, ਕੋਈ ਨਹੀਂ ਜਾ ਮੁੜ ਕੇ ਆ ਜੀ।
ਹਾਂ ਹਾਂ
ਤੇ ਜੇ ਨੀਤ ਸਿੱਧੀ ਹੁੰਦੀ ਹੈ ਨਾ 4 6 4 6 ਮਹੀਨੇ ਦੇ ਵਿੱਚ ਵਿੱਚ ਹੀ ਉਹ ਦੁਬਾਰੇ ਜੰਮ ਪੈਂਦਾ ਸਾਡੇ ਘਰ।
ਦੁਬਾਰੇ
ਹਾਂ ਉਹੀ ਗੱਲ ਸਾਡੀ ਹੈ।
ਦੁਬਾਰੇ ਦੁਬਾਰੇ ਆਈ
ਅਸੀਂ ਜਵਾਕਾਂ ਨੂੰ ਕਹਿੰਦੇ ਹੁੰਦੇ ਆ ਰੋ ਨਾ ਓਏ ਪੁੱਤ ਖੀਰ ਬਣਾ ਕੇ ਖਾਓ ਜਾਂ ਕੜਾਹ ਬਣਾ ਲਓ ਇਹ ਤਾਂ ਨਿੱਤ ਜੰਮਣਗੀਆਂ ਨਿੱਤ
ਜਿਹੜੇ ਜਿਹੜੇ ਹੁਣ ਦੇ ਨਹੀਂ
ਹਾਂ ਜੀ ਹਾਂ।
ਮਰਨਗੀਆਂ
ਇਹ ਪਤਾ ਕੀ ਹੈ ਜੀ ਜਿਹੜੇ ਹੁਣ ਦੇ ਨਵੇਂ ਰੱਖਣ ਲੱਗੇ ਨੇਗੇ ਇਹ ਮਰਦੀ ਆ ਮੱਥਾ ਫੜ ਕੇ ਬਹਿ ਜਾਂਦੇ ਨੇ ਵੀ ਉਹ
ਜੇ ਹੋਣਗੀਆਂ ਤਾਂ
ਹੈ
ਤਾਂ ਸ਼ੁਕਰ ਮਨਾਓ ਉਹ ਤਾਂ ਸ਼ੁਕਰ ਮਨਾਓ ਵੀ ਦਾਦਾ ਬਾਗੀ ਤਾਂ।
ਨਾ ਨਾ ਵੀਰੇ
ਇਹ ਆਪਣੇ ਘਰ ਦੀਆਂ ਨੇ ਸਾਰੀਆਂ ਇੱਕੋ ਹੀ ਬੱਕਰੀ ਬੋਕਦੀਆਂ ਪਿੱਛੋਂ ਕਦੇ ਮੁੱਲ ਤਾਂ ਨਹੀਂ ਲਈਆਂ ਪੁਰਾਣੇ ਦਾਦੇ ਪੜਦਾਦਿਆਂ ਦੀ ਰੱਖਦੇ ਹੋ
ਘਰ ਦੀਆਂ ਨੇ ਜੀ। ਹਾਂਜੀ ਹਾਂਜੀ
ਹਾਂ ਜੀ।
ਅੱਜ ਪੈਸੇ ਤਾਂ ਸਾਰੇ ਹੀ ਗੁੱਜਰ ਪੁੱਤ ਹੈ ਖਾਨਦਾਨੀ ਨੇ ਖਾਨਦਾਨੀ ਗੁੱਜਰਾਂ ਦੇ ਪੁੱਤ ਬੱਕਰੀਆਂ ਰੱਖਦੇ ਹੀ ਨੇ ਤੇ ਇਹਨਾਂ ਨਾਲ ਹੀ ਆਪਣੀ ਰੁਜ਼ਗਾਰ ਹੈ ਰੋਟੀ ਹੈ
ਹਾਂ ਜੀ ਹਾਂ। ਬਿਲਕੁਲ। ਇੱਕ ਰਾਜੂ ਕਰੋ ਸਟਾਰਟ
ਸਾਡਾ ਹੀ ਆਊ
ਹਾਂ ਇੱਕ ਦੋ ਦੀ ਡਿਟੇਲ ਪੁੱਛ ਲੈ ਭਾਈ ਹਾਂਜੀ
ਦੇਖੋ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ। ਇਹ ਸਾਡੇ ਬੜੇ ਭਾਈ ਨੇ ਬਹਾਦਰ ਜੀ ਪਿੰਡ ਧਲੇਰ ਤੋਂ।
ਅੱਛਾ ਜੀ
ਧਲੇਰ ਪਿੰਡ ਦੀ ਇਹ ਖੂਬੀ ਹੈ ਇਹਨਾਂ ਦਾ ਖਾਸਾ ਬੜਾ ਪਰਿਵਾਰ ਹੈ। ਡਾਕਟਰ ਬੱਗਾ ਜਿਹੜਾ ਦੂਜੂ ਬੱਕਰੀਆਂ ਵਾਲਾ ਪਿੰਡ ਨੇ ਉਹ ਵੀ ਇਹੀ ਪਰਿਵਾਰ ਹੈ।
ਹਾਂਜੀ ਹਾਂਜੀ। ਠੀਕ ਹੈ ਜੀ
ਧਲੇਰ ਪਿੰਡ 'ਚ ਸ਼ੁਰੂ ਤੋਂ ਬੱਕਰੀਆਂ ਦੇ ਸੰਬੰਧ ਵਿੱਚ ਰਵਾਇਤ ਹੈ ਤੇ ਸ਼ੁਰੂ ਤੋਂ ਇਹ ਮਤਲਬ ਪੀੜ੍ਹੀ ਦਰ ਪੀੜ੍ਹੀ ਮਿਹਨਤਾਂ ਕਰਦੇ ਨੇ ਜਿਵੇਂ ਅਸੀਂ ਕਰਦੇ ਹੀ ਹਾਂ ਸਾਰੀ ਗੁੱਜਰੀ ਕਰਦੇ ਹਾਂ।
ਹਾਂ ਤੁਸੀਂ ਸਾਰੇ ਗੁੱਜਰ ਕਰਦੇ ਹੋ ਗੁੱਜਰਾਂ ਦੇ ਮੁੰਡੇ
ਤੇ ਬਹੁਤ ਵਧੀਆ ਤਰੀਕੇ ਨਾਲ ਮਿਹਨਤ ਕਰ ਰਹੇ ਨੇ ਸਾਰੇ।
ਹਾਂਜੀ ਹਾਂ
ਇੱਕੋ ਹੀ ਘਰ ਹੈ ਇਹਨਾਂ ਦਾ ਬੱਕਰੀਆਂ ਦੀਆਂ ਟੰਡੀਆਂ ਇਹਨਾਂ ਕੋਲ ਕਈ ਨੇ ਤੇ ਬੱਕਰੀਆਂ ਬਹੁਤ ਸ਼ਾਨਦਾਰ ਨੇ ਧਲੇਰ ਪਿੰਡ ਦੀ ਸ਼ਾਨ ਹੈ।
ਠੀਕ ਹਾਂਜੀ
ਮਤਲਬ ਸਾਰੇ ਪੰਜਾਬ ਦੀ ਸ਼ਾਨ ਹੈ। ਠੀਕ ਹੈ ਨਾ ਧਲੇਰ ਪਿੰਡ ਨੇ ਵੀ ਇੱਕ ਮਤਲਬ ਸਟੈਂਡਰਡ ਸੈੱਟ ਕੀਤਾ ਬੱਕਰੀਆਂ ਠੀਕ ਹੈ ਜੀ?
ਠੀਕ ਹੈ ਜੀ ਠੀਕ ਹੈ ਜੀ ਠੀਕ ਕਿਵੇਂ ਸੀ ਵੀਰ ਜੀ ਬਹੁਤ ਸ਼ਾਨਦਾਰ ਪੱਠ ਹੈ ਜੀ ਦੇਖੋ ਜੀ ਹੈ ਬੀਟਲ ਚ ਪਰ ਰੰਗ ਤਾਂ ਚਲੋ ਬਦਲੇ ਜਾਂਦੇ ਨੇ ਸੁਨੱਖੀ ਹੈ ਪੱਠ ਬਹੁਤ ਸੋਹਣੀ ਆ ਬੱਚੇ ਦੋ ਨੇ ਜੀ ਤੁਹਾਡੇ?
ਤੇ ਬਾਕੀ ਤੁਸੀਂ ਬੱਕਰੀਆਂ ਹਾਂ ਜੀ
ਇੱਕ ਤੇ ਇੱਕ ਹੋਰ ਦਿਖਾਓ ਚੰਗੀ ਕੁਆਲਿਟੀ ਦੀ ਸਾਨੂੰ ਬੱਕਰੀ
ਆ ਪੂਰੇ ਕਲਰ ਤੇ ਜੀ
ਫੜ ਲਿਓ ਦੋ ਤਿੰਨ।
ਹਾਂ ਦੋ ਤਰ੍ਹਾਂ ਫੜ ਲਿਓ ਆ ਰੋਕੀ ਮੇਰੇ ਬੱਕਰੀ ਆ ਪੂਰੇ ਕਲਰ ਚ ਹੈ ਜੀ ਬਹੁਤ ਸੁਨੱਖੀ ਹੈ ਇੱਕ ਭੋਗ ਅੱਛਾ ਇੱਕੋ ਹੀ ਖੂਨਦਾਨ ਹੈ ਜੀ
ਦੋ ਲਿਆ ਇਹ ਇੱਕ ਬੋਕ ਦੀਆਂ ਪੱਠਾਂ ਨੇ ਜੀ ਰੰਗ ਸਾਰੇ ਕੱਢਦੇ ਆ
ਹਾਂ ਜੀ ਉਹੀ ਇਨ ਬਰੀਡਿੰਗ ਵਾਲੀ ਗੱਲ ਹੀ ਮੈਂ ਕਹਿਣਾ ਹੁੰਦਾ।
ਸਾਰਾ ਹਾਂ ਬਰੀਡਿੰਗ ਵਾਲੀ ਗੱਲ
ਹਾਂ ਇਨ
ਕਲਰ ਸਾਰੇ ਕੱਢਦੇ ਨੇ ਕਾਲੇ ਵੀ ਲਾਲ ਵੀ
ਆਹ ਦੇਖੋ ਜੀ ਬਹੁਤ ਸੁਨੱਖੀਆਂ ਪੱਠਾਂ ਨੇ ਤੇ
ਕੋਈ ਮਸਲਾ ਨਹੀਂ ਦੇਖੋ ਕਿੰਨੀਆਂ ਬਰੀਕ ਪੱਠਾਂ ਨੇ ਕਿੰਨੀ ਪਹਿਲਾਂ ਤੁਹਾਨੂੰ ਮੈਂ ਕਹਿਣਾ ਤੁਸੀਂ ਗੱਲ ਛੱਡ ਦਿਓ। ਬਹੁਤ ਚੰਗੀਆਂ।
ਤੇ ਬਾਈਆਂ ਦੀ ਚਲੋ ਸਾਰੀਆਂ ਦੀ ਇਹ ਸ਼ਾਰਟ ਬਣਾ ਲੈ ਇੱਕ ਦੋ ਮੈਂ ਗੱਲਾਂ ਪੁੱਛ ਲੈਣਾ ਬਾਈ ਨੂੰ ਕਿੰਨਾ ਦੂਜੇ ਜੀ ਇਹ ਆਪਣੇ ਘਰ ਦੀਆਂ ਨੇ ਸਾਰੀਆਂ ਇੱਕੋ ਹੀ ਬੱਕਰੀ ਬੋਕਦੀਆਂ ਪਿੱਛੋਂ ਕਦੇ ਮੁੱਲ ਤਾਂ ਨਹੀਂ ਲਈਆਂ ਪੁਰਾਣੇ ਦਾਦੇ ਪੜਦਾਦਿਆਂ ਦੀ ਰੱਖਦੇ ਹੋ
ਇਹ ਵੀ ਦੂਜੇ ਸੂਏ ਸੂਈ ਆ ਪੱਠ ਹਾਂਜੀ ਘਰ ਦੀਆਂ ਨੇ ਜੀ। ਹਾਂਜੀ ਹਾਂਜੀ
ਹਾਂ ਜੀ।
ਅੱਜ ਪੈਸੇ ਤਾਂ ਸਾਰੇ ਹੀ ਗੁੱਜਰ ਪੁੱਤ ਹੈ ਖਾਨਦਾਨੀ ਨੇ ਖਾਨਦਾਨੀ ਗੁੱਜਰਾਂ ਦੇ ਪੁੱਤ ਬੱਕਰੀਆਂ ਰੱਖਦੇ ਹੀ ਨੇ ਤੇ ਇਹਨਾਂ ਨਾਲ ਹੀ ਆਪਣੀ ਰੁਜ਼ਗਾਰ ਹੈ ਰੋਟੀ ਹੈ
ਹਾਂ ਜੀ ਹਾਂ। ਬਿਲਕੁਲ। ਇੱਕ ਇੱਕ ਤੁਹਾਨੂੰ ਮੈਂ ਦੱਸਦਾ।
ਟ੍ਰੈਜਡੀ ਪਸ਼ੂਆਂ ਦੇ ਵਿੱਚ ਹੁੰਦੀ ਰਹਿੰਦੀ ਹੈ ਕੋਈ ਪਸ਼ੂ ਪੂਰਾ ਵੀ ਹੋ ਜਾਂਦਾ।
ਹਾਂਜੀ। ਹਾਂਜੀ।
ਮਤਲਬ ਸਾਡਾ ਸਾਡੀ ਆਪਦੀ ਗੁੱਜਰਾਂ ਦੀ ਇੱਕ ਰਵਾਇਤ ਹੈ।
ਹਾਂਜੀ।
ਜਦੋਂ ਕੋਈ ਬੱਕਰੀ ਪੂਰੀ ਹੁੰਦੀ ਜਾਂ ਕੋਈ ਮੇਮਣਾ ਪੂਰਾ ਹੁੰਦਾ ਅਸੀਂ ਉੱਥੇ ਦਿਲ ਨਹੀਂ ਟਲਾਉਂਦੇ ਅਸੀਂ ਰੱਬ ਦਾ ਸ਼ੁਕਰਾਨਾ ਕਰਕੇ
ਹਾਂ
ਉਹਦਾ ਹੀ ਆ
ਨਾ ਉਹਨੂੰ ਪਸ਼ੂ ਨੂੰ ਇਹ ਗੱਲ ਕਹਿੰਦੇ ਹਾਂ, ਕੋਈ ਨਹੀਂ ਜਾ ਮੁੜ ਕੇ ਆ ਜੀ।
ਫੇਰ ਆ
ਹਾਂ।
ਤੇ ਜੇ ਨੀਤ ਸਿੱਧੀ ਹੁੰਦੀ ਹੈ ਨਾ
ਦੁਬਾਰੇ
ਸਹੀ ਗੱਲ ਹੈ
4 6 4 6 ਮਹੀਨੇ ਦੇ ਵਿੱਚ ਵਿੱਚ ਹੀ ਉਹ ਦੁਬਾਰੇ ਜੰਮ ਪੈਂਦਾ ਸਾਡੇ ਘਰ।
ਆ ਜਾਂਦਾ ਦੁਬਾਰੇ ਆਉਂਦਾ ਜੀ ਹਾਂ ਆਹ ਦੁਬਾਰੇ ਦੁਬਾਰੇ ਆਈ ਜਾਂਦੇ ਨੇ
ਹਾਂ ਉਹੀ ਗੱਲ ਸਾਡੀ ਹੈ। ਅਸੀਂ ਜਵਾਕਾਂ ਨੂੰ ਕਹਿੰਦੇ ਹੁੰਦੇ ਆ ਰੋ ਨਾ ਓਏ ਪੁੱਤ ਖੀਰ ਬਣਾ ਕੇ ਖਾਓ ਜਾਂ ਕੜਾਹ ਬਣਾ ਲਓ ਇਹ ਤਾਂ ਨਿੱਤ ਜੰਮਣਗੀਆਂ ਨਿੱਤ
ਜਿਹੜੇ ਜਿਹੜੇ ਹੁਣ ਦੇ ਨਹੀਂ
ਹਾਂ ਜੀ ਹਾਂ
ਮਰਨਗੀਆਂ।
ਇਹ ਪਤਾ ਕੀ ਹੈ ਜੀ ਜਿਹੜੇ ਹੁਣ ਦੇ ਨਵੇਂ ਰੱਖਣ ਲੱਗੇ ਨੇਗੇ ਇਹ ਮਰਦੀ ਆ ਮੱਥਾ ਫੜ ਕੇ ਬਹਿ ਜਾਂਦੇ ਨੇ ਵੀ ਉਹ
ਜੇ ਹੋਣਗੀਆਂ ਤਾਂ
ਹੈ
ਤਾਂ ਸ਼ੁਕਰ ਮਨਾਓ
ਨਾ
ਨਾ ਨਾ ਵੀਰੇ।
ਉਹ ਤਾਂ ਸ਼ੁਕਰ ਮਨਾਓ ਵੀ ਦਾਤਾ ਬਾਗੀ ਤਾਂ ਹੋਰ ਦੇ
ਉਹ ਬਾਈ ਦਾ ਬੱਕਰਾ
ਫੇਰ ਆ ਜਾਂਦੇ ਨੇ
ਹਾਂ।
ਮਰ ਗਿਆ ਮੈਂ ਕਹਿਣਾ ਬਾਈ ਦਾ ਉਹਨੂੰ ਮੈਂ ਕਿਹਾ ਉਹ ਬ- ਜਿਹਦਾ ਨਾਮ ਜੇਤੂ ਦੀ ਮੈਂ ਕਿਹਾ ਤੈਨੂੰ ਬੋਲੇ ਰੋਏ ਨਹੀਂ ਕਰਦੇ ਰੱਬ ਤੈਨੂੰ ਹੋਰ ਦੇ ਦੂ
ਠੀਕ ਆ ਨਹੀਂ ਦਿਲ ਨਾ ਸਿੱਟੋ ਦਿਲ ਰੱਖੋ ਮੈਨੂੰ ਮੋੜੀ ਹੈ ਹਾਂ ਦਿਲ ਨਾਲ ਸਭ ਕੁਛ ਆ।
ਹੋਰ ਦਊਗਾ ਉਹ ਤੇ ਉਹਦੀ ਚੀਜ਼
ਬਸ
ਰੱਬ ਤੈਨੂੰ ਚੈਂਪੀਅਨ ਬੱਕਰਾ ਹੋਰ ਦੇ ਦੂ।
ਆਹ ਸੇਰੀ
ਬਸ ਬਸ
ਮਾਲਕ ਦੀ ਦੇਣ ਆ ਮਾਲਕ ਦੀ
ਅਸੀਂ ਤਾਂ ਦੇਖਿਆ ਅਸੀਂ
ਦਿਲ ਨਾ ਸਿੱਟੋ।
ਲੈਣਾ ਮਾਲਕ
ਬਜ਼ੁਰਗਾਂ ਨੂੰ ਸਿੱਖਿਆ ਅਸੀਂ ਦੇਖਿਆ ਜਦੋਂ ਬੱਕਰਾ ਬੱਕਰਾ ਬੱਕਰੀ ਕੋਈ ਪੂਰੀ ਹੁੰਦੀ ਅਸੀਂ ਇੱਜ਼ਤ ਕਰਦੇ ਹਾਂ ਕਈ ਵਾਰ ਦਫਨਾਉਣੇ
ਦਿਲ ਨਾ ਸਿੱਟੋ। ਹਾਂ
ਹਾਂ ਵੀ ਤੂੰ ਜਾ।
ਆ ਮੋਸਟਲੀ ਅਸੀਂ ਦਫਨਾਉਣੇ ਆ।
ਜਾ
ਹਾਂ।
ਉਹਨੂੰ ਕਹਿੰਦੇ ਕੋਈ ਨਹੀਂ ਭਾਈ ਜਾ ਪਰ ਮੁੜ ਕੇ ਆ ਜੀ।
ਹਾਂ ਪਰ ਮੁੜ ਕੇ ਆ ਹਾਂ ਤੂੰ
ਆ ਵੀ ਜਾਂਦੀ ਹੈ ਮੁੜ 4-6
ਆ ਜਾਂਦੇ ਨੇ
ਮੁੜ ਕੇ ਚਾਰ ਦਿਨ ਤੇਰੀ ਜ਼ਿੰਦਗੀ ਅਸੀਂ ਰੱਬ ਨੂੰ ਉਧਾਰੀ ਦੇਤੀ।
ਮਹੀਨੇ ਚ ਦੁਬਾਰੇ ਜੰਮ ਕੇ ਮੂਹਰੇ ਖੜੀ ਹੋ ਜਾਂਦੀ
ਆਰੀ ਦੇਤੀ
ਹਾਂ ਜੀ।
ਦੁਬਾਰਾ ਸਾਡੇ ਘਰ ਮੁੜ ਕੇ ਜਨਮ ਲੈ ਲਈ
ਜੇ ਉੱਥੇ ਹੁਣ ਸ਼ਿਕਵੇ ਕਰੀ ਜਾਈਏ ਸ਼ਿਕਾਇਤਾਂ ਰੱਬ ਨਾਲ ਕਰੀ ਜਾਈਏ ਕਿਸਮਤ ਨਾਲ ਕਰੀ ਜਾਈਏ ਫੇਰ ਮਾੜੀ ਗੱਲ ਆ ਹੈਨਾ?
ਬਸ
ਹਾਂ ਵੀ ਰੱਬ ਨੇ ਕਰਤੀ।
ਹੂੰ
ਉਹ ਰੱਬ ਉਦੋਂ ਵੀ ਕਰਦਾ ਜਦ ਆਪਣੇ ਘਰ ਖੁਸ਼ੀ ਲਿਆਉਂਦਾ ਹੈ
ਹਾਂ ਜੀ ਹਾਂ ਹੁੰਦੀ ਆ ਇਹ ਕਿਵੇਂ ਨਾ ਹੋਵੇ ਫਿਰ
ਮੈਂ ਕਹਿੰਦਾ ਜਿਹੜੀ ਅੱਜ ਤੋਂ 10 ਸਾਲ ਪਹਿਲਾਂ ਬੱਕਰੀ ਦੀ ਨਾਨੀ ਕਢਾਨੀ ਕੋਈ ਪਿਛਲੀ ਸੀ ਵੀ ਉਹ ਵੀ ਸਾਡੇ ਘਰੇ ਦੁਬਾਰੇ ਉਹ ਜੰਮ ਪੈਂਦੀਆਂ ਨੇ। ਦੋ ਚਾਰ ਪੀੜ੍ਹੀਆਂ ਬਾਅਦ
ਉਹ ਦੁਬਾਰੇ ਸਾਡੇ ਘਰੇ
ਪਿੱਛੇ ਦਾ
ਦੁਬਾਰੇ ਆ ਜਾਂਦੀਆਂ।
ਜੰਮਦੀਆਂ ਨੇ ਉਹ ਗੱਲਾਂ ਮੈਂ ਵੀ ਦੱਸਦਾ ਉਹਨਾਂ ਵੀ ਜੰਮਦੀਆਂ ਨੇ
ਜੰਮਦੀਆਂ ਨੇ ਪਿੱਛੇ ਦੀ ਸੁਣਦੇ
ਹਾਂ ਜੀ
ਜੰਮਦੀਆਂ ਨੇ ਜੀ ਜੰਮਦੀਆਂ ਨੇ ਕੋਈ ਝੂਠ
ਹਾਂਜੀ ਸਾਡੇ ਘਰੇ ਦੁਬਾਰੇ ਆ ਜਾਣਗੀਆਂ।
ਹਾਂ।
ਹਾਂ
ਅਸੀਂ ਰੱਬ ਦਾ ਸ਼ੁਕਰਾਨਾ ਕਰੋ ਵੀ ਇਹ ਰੱਬਾ ਇਹ ਅੱਲਾ ਮੀਆਂ ਸਾਨੂੰ ਦੁਬਾਰਾ
ਹਾਂ ਜੀ।
ਹਾਂ
ਖੁਦਾ ਸਭ ਕੁਝ ਦੇਈ
ਹੁਣ ਇਹਨਾਂ ਕੋਲ ਇੱਕ ਬੱਕਰੀ ਸੀ ਮਸ਼ਹੂਰ।
ਦਹੀਂ
ਹਾਂ ਹਾਂਜੀ
ਬੱਕਰੀ ਦਾ ਨਾਮ ਸੀ ਪੂਜਾ। ਬੜੇ ਉਹਦੇ ਗਾਹਕ ਸੀ। ਬੜਿਆਂ ਨੂੰ ਰਿਜ਼ਕ ਦੇ ਕੇ ਗਈ ਉਹ।
ਅੱਛਾ ਜੀ ਅੱਛਾ ਹਾਂਜੀ ਹਾਂਜੀ
ਜਦੋਂ ਇਹਨਾਂ ਦੇ ਬਹਾਦਰ ਦੇ ਘਰੋਂ ਗਈ ਉਹ ਨਾ ਉਹਦੇ ਕੋਲੇ ਵਿਕ ਉਹਦੇ ਕੋਲੇ ਵਿਕ ਹਰ ਬੰਦੇ ਨੂੰ ਨਫਾ ਦਿੰਦੀ ਤੁਰੀ ਗਈ। ਇਹ ਅੱਜ ਤੋਂ 5-6 ਸਾਲ ਪੁਰਾਣੀ ਗੱਲ ਹੈ।
ਆਹ ਕਲਰ ਦੀ ਸੀ ਉਹ ਆਹ ਲਿਆ ਇਹਨੂੰ ਪੱਟ
ਤੇ ਉਹ ਦੇਖੋ ਹੁਣ ਉਹੀ ਉਹ ਪੱਠ ਉਹ ਬੱਕਰੀ ਦੁਬਾਰੇ
ਆ ਦੁਬਾਰੇ
ਇਹ ਕਲਰ
ਹੈ।
ਆ ਦੁਬਾਰੇ
ਜਿੱਥੋਂ ਤੁਰਦੀ ਆ ਉੱਥੇ ਕੁਦਰਤ ਵੱਲੋਂ ਆ ਜਾਂਦੀ ਹੈ।
ਇਹ ਕੱਲੀ ਨਹੀਂ ਹੈਗੀ ਜੀ ਇਹਦੇ ਨਾਲ ਦੀਆਂ ਪੰਜ ਛੇ ਘਰੇ ਵੀ ਨੇ।
ਇਹ ਘਰੇ ਨੇ ਇਹਦੇ ਨਾਲ ਦੀਆਂ
ਤੇ ਬਹੁਤ ਬਹੁਤ ਸ਼ੁਕਰੀਆ ਬਾਈ ਬਹਾਦਰ ਜੀ ਦਾ ਤੇ ਬਾਈ ਜੀ ਦਾ ਫੇਰ ਤੁਹਾਡਾ ਨੰਬਰ ਦੇ ਦਿਓ ਬਾਈ ਨੂੰ ਇਹ ਵੀਡੀਓ ਹੀ ਬਣ ਗਈ ਇੱਕ ਤਰ੍ਹਾਂ ਦੀ ਤੁਹਾਡੀ ਛੋਟੀ ਜਿਹੀ ਬਣਾ ਬਣਾ
ਨੰਬਰ ਬੋਲ ਦੇ ਬਾਅਦ
ਨੰਬਰ ਬੋਲ ਦਿਓ ਜੀ
ਕੇ ਪਾ ਦਾਂਗੇ ਅਸੀਂ।
97810 45676 ਜੀ।
ਇੱਕ ਵਾਰ ਹੋਰ ਬੋਲੋ
97810 45676
ਠੀਕ ਹੈ
ਤੇ ਨੌ ਬਹਾਦਰ ਹੈ?
ਹਾਂ ਹਾਂ
ਹਾਂਜੀ ਬਹਾਦਰ ਧਲੇਰ
ਭਰ ਲੈ ਤੇ ਬਾਈ ਜੀ ਦਾ ਧੰਨਵਾਦ ਜਿਹੜੇ ਐਡੇ ਬੜੇ ਸਟੈਪ ਨੂੰ ਲੈ ਕੇ ਚੱਲੇ ਨੇ।
ਬਹਾਦਰ ਕਰੋ
ਮੇਰਾ ਬਾਈ ਬਾਹਰ ਜੀ ਇਹ ਸਟੈਪ ਦੇ ਨਾਲ ਆਪਾਂ ਜੁੜ ਕੇ ਰਹੀਏ ਇਹ ਆਪਾਂ ਨੂੰ ਸਾਥ ਦੇਣਗੇ ਤੇ ਆਪਾਂ ਇਹਨਾਂ ਨੂੰ ਸਾਥ ਦੇ ਇਹਨਾਂ ਦੀ ਵੱਡੀ ਦੇਣ ਹੈ ਜੋ ਮੇਲੇ ਲਵਾਉਣੇ ਨੇ।
ਇਹਦਾ ਤਾਂ ਬਹੁਤ ਧੰਨਵਾਦ ਆ ਜੀ ਇਹਦੀ ਇਹ- ਇਹਦਾ ਜੇ ਰਾਜੂ ਇਹਦੀ ਹਿੰਮਤ ਦੱਸੀਏ ਸਾਡੇ ਨਾਲੋਂ ਵੱਡੀ ਹਿੰਮਤ ਆ ਸਾਡੇ ਭਾਈ ਦੀ।
ਹਾਂਜੀ।
ਮੈਂ ਜੇ ਡਿਊਟੀ ਕਰਨੀ ਨਾਲੇ ਮਾਲ ਚੋਟੀ ਦਾ।
ਨਹੀਂ ਮੇਰਾ ਭਰਾ ਇਹ ਬਹੁਤ ਮੇਰੀ ਇੱਜ਼ਤ ਕਰਦਾ ਹੈ। ਬਹੁਤ ਮੈਂ ਇਹਦੀ ਦੇਣ ਦੇ ਨਹੀਂ ਸਕਦਾ।
ਯਾਰ ਅਸੀਂ ਕਈ ਵਾਰੀ ਐ ਸੋਚਦੇ ਹੁੰਦੇ ਆ ਵੀ ਅਸੀਂ ਹਰ ਵਕਤ ਕੋਲੇ ਰਹਿੰਦੇ ਆ ਇਹ ਅੱਧੀ ਰਾਤ ਤੋਂ ਮੁੜ ਕੇ ਆ ਕੇ ਵੀ ਡੰਗਰਾਂ ਦੀ ਦੇਖਭਾਲ ਕਿੰਨੀ ਕਰਦਾ ਕਿਸ ਤਰ੍ਹਾਂ ਦੇ ਵਧੀਆ ਬਣਾਏ ਹੋਏ ਨੇ।
ਹਾਂ। ਹਾਂਜੀ।
ਇਹਦੀ ਮਿਹਨਤ ਹੈ।
ਬਹੁਤ ਮਿਹਨਤ ਤੜਕ ਤਕੜੀ ਹੈ ਜੀ ਦੀ ਤੇ ਹੁਣ ਜੀ
ਬਹੁਤ ਮਿਹਨਤ ਹੈ ਬਹੁਤ ਵਧੀਆ ਬਣਾਏ ਨੇ ਸਾਡੇ ਭਾਈ ਨੇ ਹਾਂ
ਇਹਨਾਂ ਤੋਂ ਹੀ ਸਿੱਖੀ ਆ। ਆ ਮੇਰੇ ਬੜੇ ਭਾਈਆਂ ਤੋਂ ਬਜ਼ੁਰਗਾਂ ਤੋਂ ਇਹਨਾਂ ਤੋਂ ਹੀ ਸਿੱਖੀ ਆ ਮਿਹਨਤ ਕਰਨੀ।
ਹਾਂਜੀ ਇਹਨਾਂ ਦੀ ਦੇਣ ਹੈ, ਆਪਣੇ ਪੱਲੇ ਕੀ ਹੈ ਸਿੱਖਣਾ ਪੈਂਦਾ ਜੀ ਸਿੱਖਣਾ ਬੱਚੇ ਨੂੰ ਸਕੂਲ ਤੋਰਾਂਗੇ ਤਾਂ ਸਿੱਖਾਂਗੇ
ਠੀਕ ਹੈ। ਬਿਲਕੁਲ ਬਿਲਕੁਲ। ਜ- ਜਦੋਂ ਤੁਸੀਂ ਪਤਾ ਗੱਲ ਕੀ ਆ ਬੰਦਾ ਸਿੱਖਦੇ ਹੀ ਉਦੋਂ ਜਦੋਂ ਤੁਸੀਂ ਨਿਮਾਣਾ ਰਹਿ ਕੇ ਨਾ ਗੱਲਾਂ ਗ੍ਰਹਿਣ ਕਰਦੇ ਹੋ ਕਿਸੇ ਤੋਂ ਫੜਦੇ ਹੋ ਗੱਲ ਕੋਈ ਪਕੜਦੇ ਹੋ।
ਹਾਂਜੀ
ਜੇ ਤੇ ਕਹੀ ਜਾਈਏ ਵੀ ਮੈਂ ਹੀ
ਅਸੀਂ ਅੱਧੀ ਅੱਧੀ ਰਾਤ ਤੱਕ ਬੈਠੇ ਰਹਿੰਦੇ
ਆ ਲਾਲ।
ਵੱਡਾ ਜੇ ਅਸੀਂ ਕਹੀਏ ਮੈਂ ਹੀ ਵੱਡਾ ਨਾ ਅਸੀਂ ਅੱਧੀ ਅੱਧੀ ਰਾਤ ਤੱਕ ਸਾਰੀ ਸਾਰੀ ਰਾਤ ਸਾਡੀ ਲੰਘ ਜਾਂਦੀ ਸੀ।
ਇਹਨਾਂ ਨੂੰ ਗਾਂ ਕੱਢ ਦੇ ਦੂਜੀ ਲਾ
ਮੈਂ ਤੇ ਮੈਂ ਤੇ ਬਹਾਦਰ ਨੇ ਗੱਲਾਂ ਕਰਨ ਦੇ ਬੱਕਰੀਆਂ ਦੇ ਸੰਬੰਧ ਵਿੱਚ ਗੱਲਾਂ ਕਰਦੇ ਮੈਂ ਮੋਟਰਸਾਈਕਲ ਤੇ ਚੜ੍ਹਨਾ ਮੋਹਨ ਖਾਨ ਕੋਲੇ ਕਦੇ ਕਿਤੇ ਕਦੇ ਅਸੀਂ ਮਹਿਫਲਾਂ ਜਮਾ ਲੈਂਦੇ ਹਾਂ ਰਾਤਾਂ ਨੂੰ।
ਹਾਂ ਗੱਲਾਂ ਕਰਦੇ ਨੇ ਜੀ ਹਾਂ ਤੁਰੇ
ਹਾਂਜੀ
ਅਸੀਂ ਤਾਂ ਪੂਣੀਆਂ
ਜਾਂਦੇ ਤੁਰੀ
ਤੇ ਸਾਰੀ ਸਾਰੀ ਰਾਤ ਚੱਲਦੇ ਨੇ ਉੱਥੇ ਸਾਡੇ ਐਂ ਵੀ ਰਾਜੂ
ਲਾਉਨੇ ਆ ਜੀ। ਸਾਰੀ
ਮੀਂਹ ਪੈਂਦਾ ਜੀ ਵੀ
ਨੂੰ ਰਾਜ
ਰਾਤ ਚੱਲਦੇ ਨੇ
ਮੀਂਹ
ਹਾਂ, ਮੀਂਹ ਪੈਂਦਿਆਂ ਚ ਵੀ।
ਇੱਕ ਨੂੰ ਫੜ ਲਾ ਦੂਜੀ ਨੂੰ ਪਤਾ ਨਹੀਂ ਲੱਗਦਾ।
ਮੀਂਹ ਪੈਂਦਾ ਜੀ
ਅਸੀਂ ਤਾਂ ਰਾਤ ਨੂੰ ਜੀ 2-2 ਵਜੇ
ਮੀਂਹ ਪੈਂਦਿਆਂ ਚ ਅਸੀਂ ਇਕੱਠੇ ਹੋ ਜਾਂਦੇ ਹਾਂ।
ਇਹ ਇਹਦੇ ਕੋਲੇ ਰਾਤ ਨੂੰ
ਤੱਕ ਵੀ ਬੈਠੇ ਰਹਿੰਦੇ
ਇੱਕੋ ਹੀ
ਮੀਂਹ ਪੈਂਦਾ ਜੀ
ਆਂਗੇ 2-2 ਵਜੇ ਤੱਕ
ਨਕਸ਼ਾ ਹੈ ਜੀ ਤੁਹਾਡੀਆਂ ਤਾਂ ਬੱਕਰੀਆਂ ਦਾ
ਜਾਨਵਰਾਂ
ਹਾਂ, ਮੀਂਹ ਪੈਂਦਿਆਂ
ਬੜੀ
ਹਾਂ ਸਹੀ ਗੱਲ ਆ
ਚ।
ਸੁਨੱਖੀ ਜ- ਤੁਹਾਡੀ ਬਲੱਡ ਲਾਈਨ ਹੈ ਇਹ
ਫੜਨ ਵਾਲੇ ਨੂੰ ਵੀ ਭੁਲੇਖਾ ਪੈ ਜਾਂਦਾ ਕਿਹੜੀ ਫੜੀ ਸੀ ਕਿਹੜੀ ਛੱਡੀ ਸੀ।
ਰਾਜੂ ਤੁਸੀਂ ਸਿਆਣੇ ਹੋ ਇਧਰੋਂ ਘੁਮਾਈ ਕੈਮਰਾ। ਰਾਜੂ ਤੁਸੀਂ ਸਿਆਣੇ ਹੋ।
ਹਾਂਜੀ ਹਾਂਜੀ
ਇਹ ਕਹਿੰਦੇ ਨਾ ਵੀ ਗੁੱਜਰ ਜਾਂ ਦੁਪਹਿਰੇ ਜਾਂ ਅੱਧੀ ਰਾਤ।
ਹਾਂ
ਗੁੱਜਰ ਜਾਂ ਦੁਪਹਿਰੇ ਤੁਰ ਜਾਂ ਅੱਧੀ ਰਾਤ ਇਹ ਗੱਲਾਂ ਸੱਚੀਆਂ ਨੇ।
ਹਾਂਜੀ ਸੱਚੀਆਂ ਨੇ
ਹਾਂ ਸਹੀ ਗੱਲ ਆ
ਸਾਡੀਆਂ ਸਾਰੀਆਂ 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 ਰਾਤਾਂ ਫਿਰਦੇ ਦੀ ਲੰਘੀਆਂ ਨੇ ਇੱਕ ਦੂਜਿਆਂ ਕੋਲੇ।
ਉੱਕਣੀ ਨਿੰਗੀਆਂ ਵੀ
ਫਿਰਦੀਆਂ ਲੰਘ
ਅਸੀਂ ਦੁਪਹਿਰਾ
ਨੇ ਨਿੰਗੀਆਂ ਵੀ
ਜਾਂਦੇ ਨੇ ਜੀ ਸਹੀ ਗੱਲ ਆ
ਢਾਲ ਕੇ ਬੱਕਰੀਆਂ ਹੱਕਦੇ ਆ ਉਦੋਂ ਵੀ ਜਾਂ ਸਾਰੇ ਮੁੰਡੇ
ਹਾਂ ਹਾਂ।
ਹਾਂ ਜਾ ਕੇ
ਅਸੀਂ ਰਜਾ ਕੇ ਲਿਆਉਣੀਆਂ ਨੇ
ਮਤਲਬ ਰਾ- ਅੱਧੀ ਰਾਤ ਆ।
ਲਿਆਉਣਾ
ਫਿਰ ਰਾਤ ਨੂੰ ਤਾਰੇ ਢਲ ਗਏ ਹੁਣ ਘਰ ਨੂੰ ਜਾਣੇ
ਘਰ ਨੂੰ ਜਾਣਾ
ਆ ਬੱਕਰੀਆਂ ਘਰੇ ਵਾੜਤੀਆਂ ਫਿਰ ਸਾਡੇ ਕੋਲੇ ਸਮਾਂ ਹੁੰਦਾ ਗੱਲਾਂ ਬਾਤਾਂ ਦਾ ਬੱਕਰੀਆਂ ਦੀ ਕੋਈ
ਹਾਂ
ਗੱਲਾਂ ਬਾਤਾਂ ਦਾ ਹਾਂ
ਕਿਸੇ ਦਾ ਦੁੱਖ ਸੁੱਖ ਸੁਣਨ ਜਾਣਾ ਬੱਕਰੀ ਦਾ।
ਫਿਰ ਅਸੀਂ ਲਾਂਗੀ ਪੱਠੇ ਨੂੰ ਵੀ ਜਾਂਦੇ ਆ ਰਾਤ ਨੂੰ ਭਾਈ
ਸਾਰੀ ਸਾਰੀ ਰਾਤ ਸਾਡੇ ਤੜਕੇ ਨੂੰ ਫੇਰ ਉੱਠ ਕੇ ਫੇਰ ਬੱਕਰੀਆਂ ਦੇ ਮਗਰ।
ਬੈਠੇ ਬੈਠੇ
ਸਾਡੀਆਂ ਰਾਤਾਂ ਲੰਘ ਜਾਂਦੀਆਂ ਨੇ ਰਾਤਾਂ
ਸਾਡੀ ਤਾਂ ਜੀ ਸਾਰੀ ਸਾਰੀ
ਸਾਨੂੰ ਬੇਰਾਮੀ ਕੌਮ ਤਾਂ ਹੀ ਕਹਿੰਦੇ ਨੇ।
ਅਸੀਂ
ਸੌਣ ਦਾ ਸਾਨੂੰ ਪਤਾ ਹੀ ਨਹੀਂ ਵੀ ਸੌਂਦੇ
ਸਾਡੀ ਤਾਂ ਸਾਰੀ ਸਾ-
ਬੇਆਰਾਮੀ ਕੌਮ ਆ
ਕਦੋਂ ਆ।
ਸਾਡੀ ਤਾਂ ਸਾਰੀ ਸਾਰੀ ਰਾਤ ਲੰਘ ਜਾਂਦੀ ਆ
ਹਾਂ
ਹਾਂ ਲੱਗਦੀ ਹੈ
ਫਿਰਦਿਆਂ ਦੀ ਏ
ਮੀਂਹ ਪੈਂਦਾ ਜੇ ਅਸੀਂ
ਜੀ ਲੱਗਦੀ ਹੈ
ਹਾਂ ਅਸੀਂ ਤੁਹਾਨੂੰ
ਮੇਮਨੇ ਤੁਰ ਪਏ ਤੇ
ਲੋਕ ਸੌਂ ਕੇ ਉੱਠ ਕੱਢਦੇ ਅਸੀਂ ਮੇਮਣੇ
ਸਹੀ ਗੱਲ ਦੱਸਾਂ
ਹਾਂ
ਚੁਗਾਉਂਦੇ ਹੁੰਦੇ ਆ।
ਅਸੀਂ ਮੇਮਨੇ ਚਗਾਉਂਦੇ ਆ
ਅਸੀਂ ਕੋਈ ਨੇਰਾ ਸਵੇਰਾ ਨਹੀਂ ਦੇਖਣਾ ਅੱਜ ਤਾਂ ਵੀ ਨਹੀਂ ਪਤਾ 10 ਵਜੇ ਤੋਂ ਕੋਲੇ ਤੁਰ ਪਈਏ
ਲੋਕ ਸੌਂ ਕੇ ਉੱਠ ਖੜਦੇ ਆ। ਸਾਨੂੰ ਕਈ ਵਾਰ ਨਾ
ਤਾਂ ਹੀ ਦਿੰਦੀਆਂ ਨੇ ਦਿੰਦੀਆਂ ਵੀ
ਜਾਂ 11 ਵਜੇ ਤੁਰ ਪਈਏ
ਮਤਲਬ ਹੁਣ ਜਿਹੜੇ
ਤਾਂ ਹੀ ਨੇ।
ਹੈ ਫਿਰ
ਜਿਹੜੇ ਬੱਕਰੀ ਦੇ ਕਿੱਤੇ ਨੂੰ ਹੁਣ ਅਪਣਾਉਣ ਲੱਗੇ ਨੇ ਜਿਹਨਾਂ ਨੂੰ ਨਹੀਂ ਪਤਾ ਕਈ ਵਾਰ ਫੋਨ ਕਰਿਆ ਸੀ ਫੋਨ ਨਹੀਂ ਜਾਂਦਾ ਅਗਲੇ ਕਹਿੰਦੇ ਯਾਰ ਬੰਦਾ ਫੋਨ ਨਹੀਂ ਜਾਂਦਾ ਪਤਾ ਗੱਲ ਕੀ ਆ ਲੋਕ ਸੌਂ ਕੇ ਉੱਠ ਖੜਦੇ ਨੇ ਅਸੀਂ ਮੇਮਣੇ ਚੁੰਘਦੇ ਨੇ ਬੈਠੇ।
ਹਾਂ ਫੇਰ
ਮੇਮਨੇ ਤੋਂ
ਹਾਂਜੀ ਹਾਂਜੀ।
ਜਗਾਉਂਦੇ ਨੇ
ਅਸੀਂ ਕਿਵੇਂ ਫੋਨ ਚੱਕੀਏ ਅਸੀਂ ਆਪਣੀ ਗੋਦੀ 'ਚ ਮੇਮਨਾ ਆਪਦੇ ਜਵਾਕ ਜਿਉਂ ਪਾਲਦੇ ਆ ਕਿਸੇ ਦੀ ਅਸੀਂ ਨਲੀ ਪੂੰਝਦੇ ਆ, ਕਿਸੇ ਦੀ ਟੱਟੀ ਸਾਫ਼ ਕਰਦੇ ਆ ਉਹ ਸਾਡੇ ਜੱਦੀ ਜਵਾਕ ਨੇ
ਬੁੱਕਲਾਂ 'ਚ ਲਈ ਬੈਠੇ ਹੁੰਦੇ ਆ ਬੁੱਕਲਾਂ 'ਚ। ਬਿਲਕੁਲ ਬਿਲਕੁਲ। ਹਾਂ।
ਜਵਾਕਾਂ ਵਾਂਗੂ ਹੀ ਰੱਖਣਾ ਪੈਂਦਾ ਜੀ ਜਵਾਕਾਂ
ਹਾਂ
ਬੱਚਿਆਂ ਵਾਂਗੂ
ਵਾਂਗੂ ਹੀ ਸਾਂਭ ਸੰਭਾਲ।
ਲੋਕ ਕਹਿੰਦੇ ਨੇ ਇੰਨੇ ਪੈਸੇ ਮੰਗ ਲਿਓ ਪੈਸੇ ਮੰਗਾਂਗੇ ਸਾਡੀ ਮਿਹਨਤ ਦਾ ਮੁੱਲ ਤਾਂ ਦਿਓ
ਮਿਹਨਤ ਦਾ ਮੁੱਲ
ਬਿਲਕੁਲ ਬਿਲਕੁਲ।
ਮਿਹਨਤ ਬਹੁਤ ਆ
ਸਹੀ ਹੈ ਜੀ ਸਹੀ ਹੈ ਗੱਲ
ਸਾਡੇ ਜੂਆਂ ਚੜ ਜਾਂਦੀਆਂ ਨੇ ਸਿਰਾਂ 'ਚ
ਹਾਂ।
ਸੱਚ
ਪਿੱਸੂ ਚੜ ਜਾਂਦੇ ਨੇ ਮੇਮਨਿਆਂ ਦੇ
ਚੜ ਜਾਂਦੇ ਨੇ ਜੀ।
ਚੜਦੇ ਨੇ
ਆ ਬਾਈ ਕੋਲੇ
ਹਾਂਜੀ ਹਾਂਜੀ
ਜੀ ਚੜਦੇ ਨੇ
ਬਾਗੇ ਬਾਈ ਕੋਲੇ ਬਾਗੇ
ਲੜ ਜਾਂਦੇ ਨੇ।
ਕੋਈ ਚੱਕਰ ਨਹੀਂ ਹਾਂ
ਸੀ ਅੱਧੀ ਰਾਤ ਨੂੰ ਮੀਂਹ ਪੈਂਦੇ ਚ ਬੱਚਿਆਂ ਦਾ ਧੂੰਆਂ ਚੜੀ ਗਿਆ ਪਰ ਮੱਛਰ 'ਚ ਇਹਨੇ ਜਾਨਵਰਾਂ ਨੂੰ ਧੂੰਆਂ ਅਹ ਮੱਛਰ ਨਹੀਂ ਲੱਗਣ ਦਿੱਤਾ ਧੂੰਆਂ ਕਰਤਾ ਅੰਦਰ
ਹਾਂ। ਹਾਂ। ਹਾਂ।
ਹਾਂ ਇਹ ਪ੍ਰਮਾਤਮਾ ਵੱਲੋਂ ਸਾਡੀ ਦੇਣ ਹੈ ਜੀ ਚਲੋ ਸਾਡੀ ਮਾਲਕ
ਲਾਈਟ ਭੱਜੀ ਹੋਈ
ਅਸੀਂ ਵੀ ਉੱਥੇ ਬਹਿ ਕੇ ਧੂਣੇ ਤੇ ਵੀ
ਅਸੀਂ ਜਾਣੀ
ਹਾਂ
ਧੂਆਂ ਇਹ ਵੀ ਮਰ ਜਾਵੇ ਅਸੀਂ ਮੈਂ ਬੱਕਰੀਆਂ ਦੇ ਮੱਛਰ ਨਹੀਂ ਲੜਨ ਦੇਣਾ।
ਕਹਿੰਦਾ ਬੱਕਰੀਆਂ ਨੂੰ ਨਾ ਕਹਿੰਦਾ ਮੱਛਰ ਨਾ ਲੜੇ।
ਹੂੰ।
ਬੱਕਰੀਆਂ ਉਹੀ ਗੱਲ ਆਈ ਇਹਦਾ ਪਿਆਰ ਨਾਲ ਜਵਾਕਾਂ ਨਾਲ ਵੱਧ ਨੇ
ਉਹ ਗੱਲਾਂ ਨੇ ਜੀ ਕਹਿੰਦਾ ਮੇਰੀ ਭਾਵੇਂ ਜਿੰਦ ਕੱਢ ਲਿਓ ਮੇਰੇ ਯਾਰ ਨੂੰ ਮੰਦਾ ਨਾ ਬੋਲੀ
ਹਾਂ ਜੀ
ਹਾਂ।
ਉਹ ਸਾਡੇ ਯਾਰ ਨੇ ਇਹ।
ਬੋਲੀ ਸਹੀ ਗੱਲ ਆ ਜੀ ਹਾਂ
ਇਹ ਸਾਡੇ ਦਰਗਾਹੋਂ ਚੱਲੇ ਹੋਏ ਪਿਆਰ ਨੇ
ਸਾਡੇ ਪਿਆ
ਪਿਆਰ ਨੇ ਜੀ ਪਿਆਰ ਨੇ
ਸਾਡੇ ਦਿਲਾਂ ਦੇ ਦਿਲਦਾਰ ਨੇ ਸਾਡੇ ਗਲਾਂ ਦੇ ਇਹ ਸ਼ਿੰਗਾਰ ਨੇ
ਬਿਲਕੁਲ।
ਠੀਕ ਹੈ ਜੀ ਹਾਂ ਜੀ ਸਤਿ ਸ੍ਰੀ ਅਕਾਲ
ਧੰਨਵਾਦ ਜੀ ਸਤਿ ਸ੍ਰੀ ਅਕਾਲ ਕੋਈ ਗਲਤੀ ਪ੍ਰਮੋਟ ਮੇਰੀ ਮਨਜ਼ੂਰ ਕਰਿਓ ਛੋਟੇ ਵੀਰ ਦੀ
ਨਹੀਂ ਨਹੀਂ ਕੋਈ ਠੀਕ ਹੈ ਜੀ।
ਮਾ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਆਪਾਂ ਵੱਧ ਤੋਂ ਵੱਧ ਲਾਇਕ ਕਰੋ ਸਾਡੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ
ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਤੇ ਆਪਾਂ ਹੁਣ ਵੀਡੀਓ ਨੂੰ ਐਂਡ ਕਰਦੇ ਹਾਂ ਧੰਨਵਾਦ ਮੇਰੇ ਬਾਈ ਜੀ ਦਾ ਤੇ ਇਹਦਾ ਮੇਰੇ ਵੀਰ ਬਹਾਦਰ ਜੀ ਦਾ ਛੋਟਾ ਭਰਾ ਮੇਰਾ ਬਾਂਡੇ ਖੜਾ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਉਂਦੇ ਰਹੇ ਫੇਰ ਮਿਲਾਂਗੇ ਲੱਖ ਵਾਰੀ
ਹਾਂ ਜੀ ਹਾਂ ਕੋਈ ਗੱਲ ਨਹੀਂ
ਠੀਕ ਹਾਂ ਜੀ ਹਾਂ।
ਮਰ ਗਏ ਤਾਂ ਰੱਬ ਰਾਜੀ ਹਾਂਜੀ
ਰੱਬ ਰਾਖਾ
ਠੀਕ ਧੰਨਵਾਦ ਠੀਕ
ਇਹ ਵੀਡੀਓ ਹੀ ਬਣਾ ਕੇ ਪਾ ਦੀ ਮੱਲਾ
ਬਸ ਬਸ।
ਹਾਂ।
ਹੈ।
ਵਧੀਆ।